ਇੱਕ ਆਮ ਇਨਸਾਨ ਦੇ ਵਿੱਚ ਕਿੰਨੀ ਪਾਵਰ ਹੁੰਦੀ ਹੈ, ਜੇ ਉਹ ਚਾਹੇ ਤਾਂ ਇੱਕ ਪਾਵਰ ਵਾਲੇ ਇਨਸਾਨ ਦੀਆਂ ਧੱਜੀਆਂ ਉਡਾ ਕੇ ਰੱਖ ਸਕਦਾ ਹੈ, ਇੱਕ ਪਾਵਰ ਵਾਲੇ ਇਨਸਾਨ ਦੀਆਂ ਜੜ੍ਹਾਂ ਤੱਕ ਹਿਲਾ ਕੇ ਰੱਖ ਸਕਦਾ ਹੈ। ਜੇ ਗੱਲ ਕਰੀਏ ਇੱਕ ਆਮ ਇਨਸਾਨ ਦੀ ਤਾਂ ਇੱਕ ਸਧਾਰਨ ਇਨਸਾਨ ਨੇ ਇੱਕ DIG ਨੂੰ ਹਿਲਾ ਕੇ ਰੱਖ ਦਿੱਤਾ ਹੈ। ਆਕਾਸ਼ ਬੱਤਾ ਜੋ ਇੱਕ ਸਧਾਰਨ ਕਾਰੋਬਾਰੀ ਹੈ, ਇਸ ਦੇ ਉੱਤੇ ਇੱਕ ਪਰਚਾ ਦਰਜ ਹੁੰਦਾ ਹੈ। ਪਰਚਾ ਦਰਜ ਹੋਣ ਤੋਂ ਬਾਅਦ ਇੱਕ ਵਿਚੋਲਾ ਇਸ ਨੂੰ ਮਿਲਦਾ, ਜਿਸ ਦੇ ਵੱਲੋਂ ਇਹ ਕਿਹਾ ਜਾਂਦਾ ਕਿ DIG ਉਸਦੇ ਬਹੁਤ ਖਾਸ ਨੇ, ਉਹ ਇਸ ਜਿਹੜਾ ਪਰਚਾ ਉਸ ਦਾ ਹੱਲ ਕਰਵਾ ਦੇਣਗੇ। ਤਾਂ ਜਦੋਂ ਕੋਈ ਵਿਅਕਤੀ ਮੁਸੀਬਤ ਦੇ ਵਿੱਚ ਹੁੰਦਾ ਜਾਂ ਵਿਅਕਤੀ ਤੇ ਕੋਈ ਸਿਰ ਦੇ ਉੱਤੇ ਕੋਈ ਗੱਲ ਪੈਂਦੀ ਹੈ ਤਾਂ ਵਿਅਕਤੀ ਨੂੰ ਲੱਗਦਾ ਹੈ ਕਿ ਇਸ ਦਾ ਹੱਲ ਕਰਵਾ ਲੈਣਾ ਚਾਹੀਦਾ, ਮਦਦ ਲੈਣ ਲੈਣੀ ਚਾਹੀਦੀ ਹੈ। ਐਵੇਂ ਹੀ ਆਕਾਸ਼ ਬੱਤਾ ਨੂੰ ਲੱਗਿਆ। ਆਕਾਸ਼ ਬੱਤਾ ਵੀ ਮਦਦ ਦੇ ਲਈ ਜਾਂਦਾ ਹੈ, ਤਾਂ ਜਦੋਂ ਮਦਦ ਦੇ ਲਈ ਜਾਂਦਾ ਹੈ ਤਾਂ ਉਸ ਦੇ ਕੋਲੋਂ ਦਸ ਲੱਖ ਰੁਪਏ ਦੀ ਜਿਹੜੀ ਹੈ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਹੈ। ਤਾਂ ਆਕਾਸ਼ ਬੱਤੇ ਦਾ ਕਹਿਣਾ ਹੈ ਕਿ ਜੇਕਰ ਦਸ ਲੱਖ ਰੁਪਇਆ ਮੈਂ ਤੁਹਾਨੂੰ ਦੇ ਦਿੱਤਾ ਤਾਂ ਮੈਂ ਆਪਣੇ ਬੱਚਿਆਂ ਨੂੰ ਕੀ ਖਵਾਵਾਂਗਾ। ਇਹ ਗੱਲ ਆਕਾਸ਼ ਬੱਤਾ ਨੇ ਨਾ ਤਾਂ ਆਪਣੇ ਪਰਿਵਾਰ ਨੂੰ ਦੱਸੀ, ਨਾ ਪੁਲਿਸ ਪ੍ਰਸ਼ਾਸਨ ਨੂੰ ਦੱਸੀ, ਨਾ ਵਿਜੀਲੈਂਸ ਨੂੰ ਦੱਸੀ। ਤਾਂ ਸਿੱਧਾ ਜਿਹੜਾ ਆਕਾਸ਼ ਬੱਤਾ ਉਹ ਸੀਬੀਆਈ ਦੇ ਕੋਲ ਜਾਂਦਾ ਹੈ। ਸੀਬੀਆਈ ਨੂੰ ਸਾਰੀ ਗੱਲ ਦੱਸਦਾ ਹੈ। ਸੀਬੀਆਈ ਉਸ ਦੇ ਹੱਕ ਦੇ ਵਿੱਚ ਖੜਦੀ ਹੈ। ਸੀਬੀਆਈ ਆਕਾਸ਼ ਬੱਤਾ ਦੀ ਬਾਂਹ ਫੜਦੀ ਹੈ, ਜਿਸ ਤੋਂ ਬਾਅਦ DIG ਦੇ ਉੱਤੇ ਸੀਬੀਆਈ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਸੀਬੀਆਈ ਨੇ DIG ਦੇ ਘਰ ਦੇ ਉੱਤੇ ਰੇਡ ਮਾਰੀ ਤਾਂ ਜਦੋਂ ਪੰਜ ਲੱਖ ਰੁਪਇਆ ਰਿਸ਼ਵਤ ਵਾਲਾ ਤੇ ਉਸ ਤੋਂ ਬਾਅਦ ਹੋਰ ਵੀ ਕਈ ਸਮੱਗਰੀ ਜਿਹੜੀ ਉਸਦੇ ਘਰ ਦੇ ਵਿੱਚ ਪੰਜ ਤੋਂ ਸੱਤ ਕਰੋੜ ਤੱਕ ਕੈਸ਼, ਡੇਢ ਕਿਲੋ ਤੋਂ ਵੱਧ ਸੋਨਾ, ਹੋਰ ਲਗਜ਼ਰੀ ਘੜੀਆਂ ਤੇ ਗੱਡੀਆਂ ਜਿਹੜੀਆਂ ਨੇ ਸੀਬੀਆਈ ਦੇ ਵੱਲੋਂ ਬਰਾਮਦ ਕੀਤੀਆਂ ਜਾਂਦੀਆਂ ਨੇ। ਇੱਥੇ ਗੱਲ ਆਉਂਦੀ ਆ ਪਾਵਰ ਦੀ, ਇੱਕ ਸਧਾਰਨ ਇਨਸਾਨ ਦੀ ਪਾਵਰ ਦੀ। ਜੇ ਗੱਲ ਕਰੀਏ DIG, DIG ਇੱਕ ਬਹੁਤ ਬਹੁਤ ਵੱਡਾ ਜਿਹੜਾ ਅਹੁਦਾ ਹੈ। ਹਰ ਕੋਈ ਡਰਦਾ ਹੈ ਪੁਲਿਸ ਦੇ ਨਾਲ ਪੰਗਾ ਲੈਣ ਤੋਂ, ਕਿਉਂਕਿ ਪੁਲਿਸ ਦੇ ਕੋਲ ਪਾਵਰ ਇੰਨੀ ਹੁੰਦੀ ਹੈ, ਕਾਨੂੰਨ ਤੋਂ ਹਰ ਕੋਈ ਆਪਣੇ ਹੱਥ ਦੇ ਵਿੱਚ ਲੈਣ ਤੋਂ ਡਰਦਾ ਹੈ। ਪਰ ਇੱਕ ਸਧਾਰਨ ਇਨਸਾਨ ਦੀ ਪਾਵਰ ਦੇਖੋ, ਜਿਸ ਨੇ ਇੱਕ DIG ਦੀਆਂ ਜੜ੍ਹਾਂ ਤੱਕ ਹਿਲਾ ਕੇ ਰੱਖ ਦਿੱਤੀਆਂ। DIG ਦੇ ਰਿਸ਼ਵਤ ਮੰਗੀ ਸੀ, ਜਿਸ ਤੋਂ ਬਾਅਦ ਸੀਬੀਆਈ ਦੇ ਕੋਲ ਜਾਂਦਾ ਤਾਂ ਉਲਟਾ ਜਿਹੜਾ DIG ਦੇ ਉੱਤੇ ਹੀ ਕਾਰਵਾਈ ਸ਼ੁਰੂ ਹੋ ਜਾਂਦੀ ਹੈ। DIG ਦੇ ਆ ਜੜ੍ਹਾਂ ਤੱਕ ਹਿਲਾ ਕੇ ਇੱਕ ਸਧਾਰਨ ਇਨਸਾਨ ਰੱਖ ਦਿੰਦਾ। ਉਸ ਤੋਂ ਦਸ ਲੱਖ ਰੁਪਏ ਦੀ ਮੰਗ ਕੀਤੀ ਜਾਂਦੀ ਸੀ ਤਾਂ ਉਹ ਸੀਬੀਆਈ ਦੇ ਕੋਲ ਜਾਂਦਾ ਤਾਂ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ, ਤਾਂ ਸੀਬੀਆਈ ਵੀ ਜਿਹੜਾ ਆਕਾਸ਼ ਬੱਤਾ ਦੇ ਹੱਕ ਦੇ ਵਿੱਚ ਖੜਦੀ ਹੈ। ਤਾਂ ਇਹ ਹੁੰਦੀ ਹੈ ਇੱਕ ਸਧਾਰਨ ਇਨਸਾਨ ਦੀ ਪਾਵਰ। ਸਧਾਰਨ ਇਨਸਾਨ ਦੀ ਪਾਵਰ ਦੇਖੋ, ਕਈ ਸਾਲਾਂ ਤੋਂ ਦੋ ਨੰਬਰ ਦੀ ਕਮਾਈ ਕਰ ਰਹੇ DIG ਦਾ ਖਜ਼ਾਨਾ ਜਿਹੜਾ ਕੁਝ ਹੀ ਸਮੇਂ ਦੇ ਵਿੱਚ ਉਸ ਦੇ ਵੱਲੋਂ ਖਜ਼ਾਨੇ ਦਾ ਸਫਾਇਆ ਕਰਵਾ ਦਿੱਤਾ ਗਿਆ। ਇਹ ਹੁੰਦੀ ਹੈ ਇੱਕ ਆਮ ਆਦਮੀ ਦੀ, ਇੱਕ ਸਧਾਰਨ ਵਿਅਕਤੀ ਦੀ ਪਾਵਰ। ਜੇ ਉਹ ਚਾਹੇ ਤਾਂ ਵੱਡੇ ਤੋਂ ਵੱਡੇ ਤਖਤ ਜਿਹੜੇ ਆ ਪਲਟਾ ਸਕਦਾ, ਜਿਵੇਂ ਕਿ ਹੁਣ ਪੁਲਿਸ ਪ੍ਰਸ਼ਾਸਨ ਦੇ ਵਿੱਚ DIG ਨੂੰ ਹਲਚਲ ਜਿਹੜੀ ਆ ਇੱਕ ਸਧਾਰਨ ਇਨਸਾਨ ਨੇ ਪਾ ਦਿੱਤੀ ਹੈ। ਜੇਕਰ ਗੱਲ ਕਰ ਲਈਏ ਵਰਦੀ ਵਾਲਿਆਂ ਤੋਂ ਹਰ ਕੋਈ ਡਰਦਾ, ਕੋਈ ਵੀ ਇਨਸਾਨ ਇਨਸਾਨ ਤੋਂ ਨਹੀਂ ਡਰਦਾ। ਜੇ ਡਰਦਾ ਹੈ ਤਾਂ ਵਿਅਕਤੀ ਉਸਦੇ ਅਹੁਦੇ ਤੋਂ ਜਾਂ ਉਸਦੇ ਰੁਤਬੇ ਤੋਂ ਡਰਦਾ। ਇਸੇ ਤਰ੍ਹਾਂ ਜੇਕਰ ਕੋਈ ਹੋਰ ਇਨਸਾਨ ਹੁੰਦਾ, ਹੋ ਸਕਦਾ ਉਹ ਡਰ ਦੇ ਮਾਰੇ ਇਹ ਗੱਲ ਉੱਪਰ ਨਾ ਲੈ ਕੇ ਆਉਂਦਾ, ਕਿਉਂਕਿ DIG ਦਾ ਅਹੁਦਾ ਜਿਹੜਾ ਕਾਫੀ ਵੱਡਾ ਹੁੰਦਾ। ਪਰ ਆਕਾਸ਼ ਬੱਤਾ ਦਾ ਕਹਿਣਾ ਹੈ ਕਿ ਉਹ ਡਰਿਆ ਨਹੀਂ, ਹਿੰਮਤ ਨਹੀਂ ਹਾਰੀ, ਉਸਨੇ ਆਵਾਜ਼ ਚੁੱਕੀ ਤੇ ਹਲੇ ਵੀ ਜਿਹੜੀਆਂ ਪਟੀਸ਼ਨਾਂ ਜਿਹੜੀਆਂ ਦਾਇਰ ਕੀਤੀਆਂ ਜਾ ਰਹੀਆਂ ਨੇ, ਕਿਹਾ ਜਾ ਰਿਹਾ ਕਿ ਜਿੰਨਾ ਚਿਰ ਸਖਤ ਤੋਂ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ ਉਨਾ ਚਿਰ ਮੈਂ ਹੌਸਲਾ ਨਹੀਂ ਹਾਰਾਂਗਾ, ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ DIG ਦੇ ਉੱਤੇ ਕਰਵਾਈ ਜਾਏਗੀ। ਤਾਂ ਹੁਣ DIG ਦੇ ਉੱਤੇ ਕਾਰਵਾਈ ਵੀ ਕੀਤੀ ਜਾ ਰਹੀ ਹੈ। ਸਧਾਰਨ ਇਨਸਾਨ ਦੀ ਪਾਵਰ ਦੇਖੋ, ਇੱਕ ਸਧਾਰਨ ਇਨਸਾਨ ਨੇ ਪਾਵਰ ਵਾਲੇ ਇਨਸਾਨ ਦੀਆਂ ਜੜ੍ਹਾਂ ਤੱਕ ਹਿਲਾ ਕੇ ਰੱਖ ਦਿੱਤੀਆਂ, ਹਲਚਲ ਮਚਾ ਦਿੱਤੀ। ਪੁਲਿਸ ਪ੍ਰਸ਼ਾਸਨ ਦੇ ਵਿੱਚ ਜਿਹੜੀ ਆ ਸਧਾਰਨ ਇਨਸਾਨ ਨੇ ਹਲਚਲ ਮਚਾ ਦਿੱਤੀ। ਇੱਕ ਸਧਾਰਨ ਕਾਰੋਬਾਰੀ ਹੈ, ਇਸ ਦੇ ਕੋਲੋਂ ਪਹਿਲਾਂ ਪਰਚਾ ਪਾਇਆ ਜਾਂਦਾ ਹੈ, ਬਾਅਦ ਦੇ ਵਿੱਚ ਵਿਚੋਲਾ ਮਿਲਦਾ, ਵਿਚੋਲਾ ਕਹਿੰਦਾ ਕਿ DIG ਤਾਂ ਮੇਰਾ ਬਹੁਤ ਖਾਸ ਹੈ, ਉਹਦੇ ਨਾਲ ਗੱਲ ਕਰਵਾ ਦਿੰਦਾ ਤੇ ਤੇਰੀ ਸਮੱਸਿਆ ਜਿਹੜੀ ਹੈ ਉਹ ਹੱਲ ਹੋ ਜਾਏਗੀ। ਪਰ ਬਾਅਦ ਦੇ ਵਿੱਚ ਆਕਾਸ਼ ਬੱਤਾ ਨੂੰ ਲੱਗਦਾ ਹੈ ਕਿ ਹੋ ਸਕਦਾ ਹੈ ਕਿ ਇਸੇ ਵਿਅਕਤੀ ਦੇ ਵੱਲੋਂ ਜਿਹੜਾ ਪਰਚਾ ਦਰਜ ਕਰਵਾਇਆ ਹੋਵੇ, ਜਿਸ ਤੋਂ ਬਾਅਦ ਇਸ ਤੋਂ ਪੈਸੇ ਵਸੂਲਣ ਦੀ ਜਿਹੜੀ ਹੈ ਚਾਲ ਰਚੀ ਗਈ ਹੋਵੇ। ਪਰ ਬਾਅਦ ਦੇ ਵਿੱਚ ਜਿਹੜਾ ਹੈ ਮਾਮਲਾ ਉਲਟ ਪੈ ਜਾਂਦਾ ਹੈ। ਇੱਕ ਸਧਾਰਨ ਇਨਸਾਨ ਨੇ ਜਿਹੜਾ DIG ਦੀਆਂ ਧੱਜੀਆਂ ਉਡਾ ਦਿੱਤੀਆਂ, DIG ਦੇ ਹਲਚਲ ਜਿਹੜੀ ਆ ਉਹ ਮਚਾ ਦਿੱਤੀ। ਘਰ ਦੇ ਵਿੱਚ ਭਰਿਆ ਪਿਆ ਖਜ਼ਾਨਾ, ਲੱਖਾਂ ਰੁਪਏ, ਕਰੋੜਾਂ ਰੁਪਏ, ਕਰੋੜਾਂ ਰੁਪਏ ਦਾ ਸੋਨਾ ਜਿਹੜਾ ਕੁਝ ਹੀ ਸਮੇਂ ਦੇ ਵਿੱਚ ਇੱਕ ਸਧਾਰਨ ਇਨਸਾਨ ਨੇ ਜਿਹੜਾ ਬਿਲਕੁਲ ਸਫਾਇਆ ਉਸ ਖਜ਼ਾਨੇ ਦਾ ਕਰਵਾ ਦਿੱਤਾ। ਜੇਕਰ ਗੱਲ ਕਰੀਏ ਰੁਤਬੇ ਦੀ, ਗੱਲ ਕਰੀਏ ਪਾਵਰ ਦੀ, ਤਾਂ ਹਰ ਕੋਈ ਇਨਸਾਨ ਡਰਦਾ ਪਾਵਰ ਤੋਂ। ਜੇ ਗੱਲ ਕਰੀਏ ਕਾਂਸਟੇਬਲ ਤੋਂ ਵੀ ਇੱਕ ਹਰ ਇੱਕ ਇਨਸਾਨ ਡਰਦਾ। ਕਾਂਸਟੇਬਲ ਵੀ ਇੱਕ ਪੁਲਿਸ ਦੇ ਵਿੱਚ ਛੋਟੀ ਪੋਸਟ ਹੈ, ਹਾਲਾਂਕਿ ਉਸ ਤੋਂ ਵੀ ਲੋਕ ਡਰਦੇ ਨੇ। ਪਰ ਜੇਕਰ ਗੱਲ ਕਰੀਏ DIG ਦੀ, ਇਹ ਤਾਂ ਇੱਕ ਕਾਫੀ ਵੱਡਾ ਅਹੁਦਾ ਹੈ। ਪਰ ਜੇ ਗੱਲ ਕਰੀਏ ਆਮ ਸਧਾਰਨ ਪਰਿਵਾਰ ਦੀ, ਆਮ ਸਧਾਰਨ ਵਿਅਕਤੀ ਦੀ, ਤਾਂ ਉਸ ਦੀ ਪਾਵਰ ਤੁਸੀਂ ਦੇਖੋ ਕਿ ਇੱਕ ਵੱਡੇ ਉੱਚ ਦਰਜੇ ਤੇ ਬੈਠੇ ਪੁਲਿਸ ਅਧਿਕਾਰੀ ਨੂੰ ਜਿਹੜੀ ਹੈ ਹਲਚਲ ਮਚਾ ਦਿੱਤੀ, ਹਫੜਾ ਦਫੜੀ ਮਚਾ ਦਿੱਤੀ। ਤਾਂ ਹੁਣ ਉਹ ਜਿਹੜਾ ਸਲਾਖਾਂ ਦੇ ਪਿੱਛੇ ਹੈ, ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਇਹ ਹੁੰਦੀ ਹੈ ਇੱਕ ਸਧਾਰਨ ਵਿਅਕਤੀ ਦੀ ਪਾਵਰ, ਸਧਾਰਨ ਵਿਅਕਤੀ ਦਾ ਹੌਸਲਾ ਦੇਖੋ, ਜਿਸ ਨੇ ਆਵਾਜ਼ ਦੱਬੀ ਨਹੀਂ, ਉੱਠ ਕੇ ਆਇਆ ਖਿਲਾਫ DIG ਦੇ ਖਿਲਾਫ ਜਿਹੜੀ ਆ ਕਾਰਵਾਈ ਕਰਵਾਈ। ਤਾਂ ਹੁਣ ਜਿਹੜਾ ਉਸ ਦੇ ਵੱਲੋਂ DIG ਤੇ ਵੱਡੀ ਕਾਰਵਾਈ ਕਰਵਾਉਂਦਿਆਂ ਹੋਇਆਂ ਦੋ ਨੰਬਰ ਦੇ ਵਿੱਚ ਜੋੜਿਆ ਸਾਰਾ ਖਜ਼ਾਨਾ ਇੱਕ ਸਧਾਰਨ ਵਿਅਕਤੀ ਦੇ ਵੱਲੋਂ ਜਿਹੜਾ ਉਹ ਬਿਲਕੁਲ ਜਿਹੜਾ ਖਾਲੀ ਕਰਵਾ ਦਿੱਤਾ ਗਿਆ। ਤਾਂ ਤੁਹਾਨੂੰ ਕੀ ਲੱਗਦਾ ਕਿ ਇੱਕ ਪਾਵਰ ਵਾਲਾ ਇਨਸਾਨ ਜ਼ਿਆਦਾ ਤਾਕਤਵਰ ਹੋ ਸਕਦਾ ਜਾਂ ਇੱਕ ਸਧਾਰਨ ਇਨਸਾਨ? ਕਿਉਂਕਿ ਇੱਥੇ ਇੱਕ ਆਕਾਸ਼ ਬੱਤਾ ਨੇ ਇੱਕ ਉਦਾਹਰਨ ਜਿਹੜੀ ਹੈ ਉਹ ਸੈੱਟ ਕਰ ਦਿੱਤੀ ਹੈ ਉਸਦੇ ਵੱਲੋਂ। ਇਹ ਤੁਸੀਂ ਦੇਖ ਸਕਦੇ ਹੋ ਕਿ ਹੁਣ ਕਿਸ ਤਰੀਕੇ ਦੇ ਨਾਲ DIG ਦੀਆਂ ਮੁਸੀਬਤਾਂ ਜਿਹੜੀਆਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਭਾਵੇਂ ਅਹੁਦਾ ਬੜਾ ਹੋਵੇ ਜਾਂ ਛੋਟਾ, ਭਾਵੇਂ ਇਨਸਾਨ ਦੇ ਕੋਲ ਪਾਵਰ ਹੋਵੇ ਜਾਂ ਨਾ ਹੋਵੇ, ਪਰ ਜੇ ਦੇਖਿਆ ਜਾਵੇ, ਜੇ ਇੱਕ ਸਧਾਰਨ ਇਨਸਾਨ ਮਨ ਦੇ ਵਿੱਚ ਸੋਚ ਲਵੇ ਕਿ ਇਹ ਉਸ ਦੇ ਨਾਲ ਗਲਤ ਹੋ ਰਿਹਾ ਹੈ ਤਾਂ ਆਵਾਜ਼ ਉਠਾਉਣੀ ਚਾਹੀਦੀ ਹੈ। ਜੇ ਉਹ ਮੰਨ ਲਵੇ, ਜੇ ਉਹ ਗੱਲ ਮਨ ਦੇ ਵਿੱਚ ਬਿਠਾ ਲਵੇ, ਤਾਂ ਉਹ ਇਸ ਤਰ੍ਹਾਂ ਵੱਡੇ ਅਹੁਦੇ ਵਾਲਿਆਂ ਲੋਕਾਂ ਦੀਆਂ ਜਿਹੜੀਆਂ ਚੀਕਾਂ ਤੱਕ ਪਵਾ ਸਕਦਾ। ਤਾਂ ਇਹ ਗੱਲ ਵੀ ਜਿਹੜੀ ਆ ਆਕਾਸ਼ ਬੱਤਾ ਨੇ ਸਿੱਧ ਕਰ ਦਿੱਤੀ ਹੈ। ਇਹ ਜਿਹੜੇ ਪੁਲਿਸ ਮੁਲਾਜ਼ਮ ਹੁੰਦੇ ਆ ਜਾਂ ਵਰਦੀ ਦੇ ਵਿੱਚ ਵਿਅਕਤੀ ਹੁੰਦੇ ਆ, ਖੁਦ ਆਪਦੇ ਪੈਸੇ ਦੇ ਚੱਕਰ ਦੇ ਵਿੱਚ ਇਹ ਰਿਸ਼ਵਤ ਲੈਂਦੇ ਆ। ਇਹ ਨਹੀਂ ਦੇਖਦੇ ਵੀ ਗਰੀਬ ਪਰਿਵਾਰ ਉਹਨਾਂ ਦੇ ਕੋਲ ਮਦਦ ਦੇ ਲਈ ਆਉਂਦਾ ਜਾਂ ਕੋਈ ਗਰੀਬ ਆਉਂਦਾ ਜਾਂ ਕੋਈ ਅਮੀਰ ਆਉਂਦਾ, ਪਰ ਉਹਨਾਂ ਦੇ ਵੱਲੋਂ ਆਪਣਾ ਜਿਹੜਾ ਢਿੱਡ ਭਰਿਆ ਜਾਂਦਾ, ਆਪ ਪੈਸੇ ਜਿਹੜੇ ਆ ਉਹ ਵਸੂਲੇ ਜਾਂਦੇ ਆ। ਪਰ ਜਦੋਂ ਸਧਾਰਨ ਇਨਸਾਨ ਦੇ ਵੱਲੋਂ ਆਵਾਜ਼ ਉਠਾਈ ਜਾਂਦੀ ਹੈ, ਸਾਹਮਣਾ ਕੀਤਾ ਜਾਂਦਾ ਹੈ, ਵਿਰੋਧ ਕੀਤਾ ਜਾਂਦਾ ਹੈ, ਤਾਂ ਇਹ ਉੱਚ ਅਹੁਦੇ ਵਾਲਿਆਂ ਦੀਆਂ ਜਿਹੜੀਆਂ ਨੇ ਜੜ੍ਹਾਂ ਤੱਕ ਹਿਲਾ ਕੇ ਰੱਖ ਸਕਦਾ। ਤੇ ਇਹ ਗੱਲ ਜਿਹੜੀ ਆ ਸਧਾਰਨ ਕਾਰੋਬਾਰੀ ਆਕਾਸ਼ ਬੱਤਾ ਨੇ ਸਿੱਧ ਕਰ ਦਿੱਤੀ ਹੈ। ਤਾਂ ਤੁਹਾਡਾ ਇਸ ਬਾਰੇ ਕੀ ਕਹਿਣਾ, ਇਸ ਬਾਰੇ ਆਪਣੀ ਰਾਏ ਵੀ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੀ ਕਰਿਓ।